ਨੀ ਕੁੜੀਏ।
ਹਾਂ ਮੰਮੀ।
ਕੀ ਕਰਦੀ ਆ?
ਗਮਲਿਆਂ 'ਚ ਪਾਣੀ ਪਾਉਂਦੀ ਸੀ, ਸੁੱਕੇ ਪਏ ਨੇ ਜਮੀ।
ਮੇਰੀ ਗੱਲ ਸੁਣ, ਧਿਆਨ ਰੱਖੀ ਘਰ ਦਾ, ਮੈਂ ਮਾੜਾ ਤੇਰੀ ਮਾਸੀ ਕੇ ਜਾਇਆ ਮਾਂ।
ਕੋਈ ਨਾ ਮੰਮੀ, ਰੱਖ ਲੂੰਗੀ। ਅੱਗੇ ਕਿਹੜਾ ਮੈਂ ਕਦੇ ਰੱਖਦੀ ਨਹੀਂ ਧਿਆਨ।
ਉਹ ਦੀਂਦਾ ਹੀ ਆ ਮੈਨੂੰ ਕਿੰਨਾ ਕੁ ਧਿਆਨ ਰੱਖਦੀ ਆ। ਉਹ ਨਾ ਮੋਬਾਈਲ ਦੇ ਚ ਉਂਗਲਾਂ ਮਾਰੀ ਜਾਈ ਬੈਠੀ।
ਮੰਮੀ, ਜੇ ਹੁਣ ਬੰਦਾ ਵਿਹਲਾ ਹੋਊਗਾ, 10 ਮਿੰਟ ਆਰਾਮ ਤਾਂ ਕਰ ਹੀ ਸਕਦਾ। ਨਾਲੇ ਮੈਂ ਕਿਹੜਾ ਕੱਲੀ ਫੋਨ ਚਲਾਉਣੀ ਆ, ਤੁਸੀਂ ਵੀ ਤਾਂ ਚਲਾਉਣੀ ਹੋਗੇ। ਮੈਂ ਤੁਹਾਨੂੰ ਕਦੇ ਕਿਹਾ?
ਕੰਮ ਧੰਦਾ ਨਿਬੇੜ ਕੇ ਚਲਾ ਲਿਆ ਕਰ, ਘੰਟਾ ਘੜੀ ਹੋਇਆ। ਤੂੰ ਤਾਂ ਸਾਰਾ ਦਿਨ ਹੀ ਲੱਗੀ ਰਹਿੰਦੀ ਆ ਉਹਨੂੰ।
ਚੱਲ ਚੰਗਾ ਮੰਮੀ, ਜਾ ਵਗ ਜਾ ਜਿਹਦੇ ਘਰੇ ਜਾਣਾ ਹੈਗਾ। ਮੰਮੀ ਨੂੰ ਪਤਾ ਨਹੀਂ ਸਾਰਾ ਦਿਨ ਕੀ ਹੋਇਆ ਰਹਿੰਦਾ, ਮੇਰੇ ਤੇ ਅੱਕੀ ਰਹਿੰਦੀ ਆ। ਨਾ ਕੋਈ ਕੰਮ ਕਰਨਾ ਨਾ ਧੰਦਾ, ਆ ਲੋਕਾਂ ਦੇ ਘਰੇ ਜਾਂਦੀ ਰਹਿੰਦੀ ਆ, ਉਹਨਾਂ ਦੀਆਂ ਗੱਲਾਂ ਸੁਣਨ ਤੇ ਘਰਾਂ 'ਚ ਲੜਾਈ ਪਵਾਉਣ।
ਇੱਕ ਤੁਹਾਨੂੰ ਪੁੱਤੇ ਦੀ ਧੁੱਪ ਇੰਨੀ ਚੜ ਜਾਂਦੀ ਆ। ਲੈ, ਕੰਮ ਨੂੰ ਕਹਿਤਾ ਤਾਂ ਬੁੜਬੁੜ ਲੱਗੀ ਕਰਨਾ। ਨਾ ਮੈਂ ਨਹੀਂ ਸਾਰੀ ਉਮਰ ਕੰਮ ਕੀਤਾ। ਲੋਕਾਂ ਦੀਆਂ ਨੂੰਹਾਂ ਨੇ ਜਿਹੜੀਆਂ ਉਹਦੀਆਂ ਸੱਸਾਂ ਨੂੰ ਪੈਰ ਨਹੀਂ ਲਾਉਣ ਦਿੰਦੀਆਂ ਮੰਜੇ ਤੋਂ। ਨਾ ਤੈਨੂੰ ਅਸੀਂ ਅੰਦਰ ਬੈਠੇ ਹੋਣ ਵਾਸਤੇ ਲੈ ਕੇ ਆਏ ਆ। ਹਜੇ ਉੱਤੋਂ ਬੋਲਦੀ ਆ, ਮੈਂ ਕਿਹੜਾ ਮਸ਼ੀਨ ਹੈਗੀ। ਨਾ ਮੁੰਡਾ ਅਸੀਂ ਸੁੱਖ ਵਾਸਤੇ ਹੀ ਵਿਆਹਿਆ। ਲੈ ਆ ਗਿਆ ਘਰ ਤਾਂ, ਪਤਾ ਨਹੀਂ ਇਹ ਵੀ ਘਰੇ ਹੋਊ ਕਿ ਨਾ।
ਉਹ ਜਸ਼ਨ ਓਏ।
ਹਾਂ।
ਕਰ ਲੈ ਕੰਮ ਕੁੰਮ ਜੇ।
ਉਹ ਮੈਂ ਤਾਂ ਕਰੀ ਇਹਨਾਂ ਨਾਲੇ, ਤੂੰ ਵੀ ਉੱਠ ਖੜ, ਧੁੱਪ ਦੇਖ ਲੈ ਕਿੰਨੀ ਹੋ ਰਹੀ ਆ।
ਉਹ ਕਰ ਲੈਣਾ, ਚਾਹ ਬਣਾਉਣਾ ਮੈਂ ਇੰਨੇ ਤੇਰੇ ਵਾਸਤੇ।
ਚਾਹ ਬਣਾਉਣਾ ਨਾਲੇ ਤੂੰ, ਨਾਲੇ ਫਿਰ ਆਪਾਂ ਹੋਰ ਵੀ ਕੰਮ ਨੇ ਦੋ ਤਿੰਨ, ਉਹ ਕਰਾਂਗੇ।
ਉਹ ਮੈਂ ਤੇਰੇ ਨਾਲ ਯਾਰ ਇੱਕ ਗੱਲ ਹੋਰ ਕਰਨੀ ਜਸ਼ਨ।
ਕੀ ਗੱਲ ਕਰਨੀ ਐ?
ਉਹ ਯਾਰ ਬੇਬੇ ਯਾਰ ਦੀਪੀ ਨੂੰ ਦੁਖੀ ਬੜਾ ਕਰਨ ਲੱਗ ਗਈ ਯਾਰ।
ਕਿਵੇਂ?
ਉਹ ਤੈਨੂੰ ਪਤਾ ਯਾਰ ਬੇਬੇ ਦਾ, ਉਹ ਦੀਪੀ ਨੂੰ ਹੀ ਤੰਗ ਕਰਦੀ ਰਹਿੰਦੀ ਆ, ਤੇ ਤੇਰੀ ਯਾਰ ਭਰਜਾਈ ਤੈਨੂੰ ਕੁਝ ਬੋਲਦੀ ਵੀ ਨਹੀਂ ਹੈਗੀ, ਸਾਰਾ ਦਿਨ ਯਾਰ ਉਹਦੇ ਨਾਲ ਲੜਦੀ ਆ ਰਹਿੰਦੀ ਆ।
ਓਏ ਤਾਈ ਦਾ ਤਾਂ ਸੁਭਾਅ ਹੀ ਆ ਪਹਿਲੇ ਦਿਨੋਂ, ਉਹ ਤਾਂ ਐਂ ਕਰਦੀ ਰਹਿੰਦੀ, ਐਂ ਲੜੀ ਜਾਂਦੀ, ਇਹਦਾ ਮਾੜੀ ਮਾੜੀ ਗੱਲ ਪਿੱਛੇ ਲੜਦੀ ਆ ਬਈ।
ਉਹ ਚੱਲ ਸੁਭਾਅ ਤਾਂ ਹੈਗਾਗਾ, ਦੀਪੀ ਯਾਰ ਨਵੀਂ ਆਈ ਵਾਲੇ ਘਰ ਚ।
ਉਹ ਵੀ ਉਹਨੂੰ ਉਹ ਨਹੀਂ ਦੇਖਦੀ ਕਿ ਵੀ ਨਵੀਂ ਆਈ ਆ।
ਓਏ ਉਹਨੂੰ ਸੋਚਣਾ ਤਾਂ ਚਾਹੀਦਾ ਯਾਰ, ਕਈ ਵਾਰ ਹੁਣ ਕੱਲ ਨੂੰ ਰਿਸ਼ਤੇ 'ਚ ਫਰਕ ਪੈ ਗਿਆ, ਨਾਲੇ ਜੇ ਉਹਦੇ ਨਾਲ ਹੀ ਲੜ ਪਈ ਉਹ, ਉਹਨੂੰ ਸਾਹਮਣਾ ਵੀ ਦੀਪੀ ਨਹੀਂ ਆ, ਹੋਰ ਕੌਣ ਸਾਂਭੂਗਾ ਉਹਨੂੰ?
ਬੁੜ ਬੁੜ ਬਾਹਲੀ ਕਰਦੀ ਆ।
ਤੇ ਉਹਨੂੰ ਵੀ ਸੋਚਣਾ ਚਾਹੀਦਾ ਯਾਰ।
ਉਹ ਤਾਂ ਹੈ।
ਉਹ ਯਾਰ ਮੇਰਾ ਇੱਥੇ ਕੰਮ 'ਚ ਵੀ ਧਿਆਨ ਨਹੀਂ ਲੱਗਦਾ, ਮਨ ਤਾਂ ਹੀ ਸੋਚ ਲੱਗ ਰਹੀ ਆ ਹੁਣ ਵੀ ਕਿਤੇ ਘਰੇ ਲੜੀ ਨਾ ਜਾਂਦੀ ਆ ਹੁਣ।
ਇਹ ਤਾਂ ਕਾਲੇ ਤੈਨੂੰ ਵੀ ਪਤਾ ਯਾਰ, ਬੋਲਦੀ ਹੋ ਰਹਿੰਦੀ ਆ। ਤੂੰ ਮਾੜਾ ਮੋਟਾ ਭਾਬੀ ਨੂੰ ਕਹਿ ਦੇ ਵੀ ਬੋਲਿਆ ਨਾ ਕਰ, ਨਾਲੇ ਇੰਨੇ ਜੀ ਕਲੇਸ਼ ਨਹੀਂ ਹੁੰਦਾ ਘਰੇ।
ਉਹ ਐਂ ਤਾਂ ਯਾਰ ਹਨਾ ਬਾਹਲੀ ਸਿਆਣੀ ਆ ਦੀਪੀ ਯਾਰ, ਮੰਮੀ ਇਹ ਬੋਲਦੀ ਰਹਿੰਦੀ ਆ ਉਹਨੂੰ, ਉਹ ਨਹੀਂ ਬੋਲਦੀ ਕਿਤੇ ਮੂਹਰੇ ਵਿਚਾਰੀ।
ਚੱਲ ਛੱਡ ਕਾਲੇ ਇਹ ਗੱਲਾਂ ਨੂੰ, ਤੂੰ ਐਂ ਕਰ ਕੈੜੀ ਜੀ ਚਾਹ ਧਰ ਲੈ।
ਚੱਲ ਮੈਂ ਲੱਕੜਾਂ ਲੈ ਕੇ ਆਉਣਾ, ਚਾਹ ਧਰਦਾ।
ਨਾਲੇ ਮੈਂ ਆਹ ਸੰਭਰ ਲੂੰਗਾ ਤੇਰੇ ਆਉਂਦੇ ਨੂੰ, ਨਾਲੇ ਚਾਹ ਬਣ ਜੂ ਮੇਰੇ ਆਉਂਦੇ ਨੂੰ।
ਆ ਮੇਰਾ ਆ ਚਾਬੀ ਨਾਲ ਕੋਠਾ ਖੋਲਣ ਵਾਲੇ।
ਖੋਲਦਾ ਇਹਦਾ ਮੈਂ ਉੱਥੇ ਪਈ ਤੇਰੀ ਚਾਬੀ।
ਪਤੀਲੀ ਕੱਢ ਕੇ ਰੱਖ ਦੀ, ਆ ਗਿਆ ਲੱਕੜਾਂ ਲੈ ਕੇ।
ਲਿਆ ਦੂੰ।
ਨਸੀਬੋ, ਓ ਨਸੀਬੋ, ਕਿੱਥੇ ਆ?
ਹਾਂਜੀ ਬਾਪੂ ਜੀ, ਮੰਮੀ ਤਾਂ ਮਾਸੀ ਘਰੇ ਗਏ ਹੋਏ ਆ।
ਅੱਛਾ ਬੇਟੇ।
ਤੁਸੀਂ ਬੈਠੋ।
ਲੈ ਪੁੱਤ, ਕਦੋਂ ਕਦੀ ਗਈ ਆ ਉਹ?
ਉਹਨਾਂ ਨੂੰ ਤਾਂ ਹੋ ਗਏ 2 ਘੰਟੇ ਗਿਆ ਨੂੰ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ, ਲਿਆ ਪੁੱਤ।
ਲਓ ਡੈਡੀ ਜੀ, ਪਾਣੀ।
ਲੈ ਪੁੱਤ। ਉਹਦੇ ਪੁੱਤ ਜਮੀ ਸਰਿਆ ਪਿਆ, ਉਹਨੂੰ ਐ ਨਹੀਂ ਹੈਗਾ ਵੀ ਦੁਪਹਿਰ ਹੈ, ਦੋ ਘੜੀ ਘਰੇ ਬਹਿ ਜਾ, ਐਵੇਂ ਕੋਲੇ ਕੱਛਦੀ ਫਿਰਦੀ ਰਹਿੰਦੀ ਹੈ। ਜੇ ਕਵਾਂ ਤੇ ਫਿਰ ਗੁੱਸੇ ਹੁੰਦੀ ਹੈ, ਵੱਢ ਖਾਣ ਵਾਂਗੂ ਪੈਂਦੀ ਹੈ।
ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦਾ, ਉਹ ਤਾਂ ਸਾਰਿਆਂ ਨੂੰ ਭੱਜ ਭੱਜ ਪੈਂਦੇ ਆ, ਤਾਂ ਹੀ ਮੈਂ ਨਹੀਂ ਕਿਹਾ। ਕਹਿੰਦੇ ਮੈਂ ਮਾਸੀ ਕੇ ਜਾ ਕੇ ਆਉਣਾ, ਮੈਂ ਕਿਹਾ ਜਾ ਆਓ।
ਅੱਛਾ, ਗੁਰੀ ਆ ਗਿਆ?
ਨਹੀਂ ਡੈਡੀ ਜੀ, ਉਹ ਮੈਨੂੰ ਸਵੇਰੇ ਕਹਿ ਕੇ ਗਏ ਸੀ ਵੀ ਮੈਂ ਖੇਤ ਦੇ ਸਾਰੇ ਕੰਮ ਨਾ ਨਿਬੇੜ ਕੇ ਸ਼ਾਮ ਨੂੰ ਆਉਂਗਾ ਘਰੇ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ।
ਨਾ ਪੁੱਤ ਨਾ, ਮੈਂ ਗੁਰੀ ਕੋਲ ਹੀ ਜਾਣਾ ਚੰਗਾ।
ਬਾਪੂ ਜੀ, ਗਰਮੀ ਤਾਂ ਦੇਖ ਲਓ ਕਿੰਨੀ ਆ ਬਾਹਰ।
ਉਹ ਨਹੀਂ ਪੁੱਤ, ਉਹ ਕੱਲਾ ਹੈ, ਉਹਨੂੰ ਚਲ ਇੰਨੇ ਨਾਲ ਹੌਸਲਾ ਹੋ ਜੂ ਵੀ ਆ ਗਿਆ ਬਾਪੂ, ਹਨਾ।
ਚਲੋ ਠੀਕ ਹੈ।
ਹਾਂ, ਚਲੋ ਠੀਕ ਹੈ ਪੁੱਤ।
ਡੈਡੀ ਦਾ ਸੁਭਾਅ ਇੰਨਾ ਵਧੀਆ ਆ, ਮੰਮੀ ਪਤਾ ਨਹੀਂ ਚਾਰੇ ਪੈਰ ਚੱਕ ਕੇ ਮੈਨੂੰ ਪਈ ਰਹਿੰਦੀ ਹੈ ਸਾਰਾ ਦਿਨ।
ਭਾਬੀ, ਭਾਬੀ।
ਆ ਗਿਆ ਦਮਨ ਪੜ੍ਹ ਕੇ?
ਹਾਂ ਭਾਬੀ।
ਚੱਲ ਹੁਣ ਇੱਥੇ ਖੜਾ ਰਹੇਂਗਾ? ਗਰਮੀ ਦੇਖ ਲੈ ਕਿੰਨੀ ਹੈ, ਬਿਮਾਰ ਹੋ ਜਾਏਗਾ। ਆ ਜਾ ਅੰਦਰ। ਹਾਂ ਦੱਸ ਫਿਰ, ਕੀ ਪੜ੍ਹਾਇਆ ਤੈਨੂੰ ਮੈਡਮ ਨੇ ਤੇਰੇ ਨੇ?
ਕੁਛ ਨਹੀਂ, ਬਸ ਮੈਡਮਾਂ ਦਿਮਾਗ ਖਾਂਦੀਆਂ ਰਹਿੰਦੀਆਂ ਨੇ।
ਲੈ, ਆਏਂ ਨਹੀਂ ਬੋਲਦੇ ਹੁੰਦੇ ਮੈਡਮਾਂ ਨੂੰ ਪੁੱਤ।
ਲੈ ਭਾਬੀ, ਤੂੰ ਵੀ ਮੇਰੀ ਮਾਮਾ ਵਾਂਗੂ ਕਹਿਣ ਲੱਗ ਗਈ ਵੀ ਪੜ੍ਹ ਲੈ, ਮੇਰਾ ਨਹੀਂ ਪੜ੍ਹਨ ਨੂੰ ਜੀ ਕਰਦਾ।
ਲੈ, ਹੋਰ ਫਿਰ ਤੂੰ ਕੀ ਕਰਨਾ?
ਮੈਂ ਵੀ ਭਾਬੀ ਸ਼ਾਮ ਨੂੰ ਆਪਦੇ ਦੋਸਤਾਂ ਨਾਲ ਖੇਡਣਾ ਹੁੰਦਾ ਹੈ।
ਅੱਛਾ, ਖੇਡਣਾ ਹੁੰਦਾ ਤੂੰ ਆਪਦੇ ਦੋਸਤਾਂ ਨਾਲ।
ਭਾਬੀ, ਮੇਰੇ ਸਕੂਲ ਦਾ ਕੰਮ ਕਰ ਦੇ।
ਲੈ, ਮੈਂ ਕਿਉਂ ਕਰਾਂ? ਪਹਿਲਾਂ ਤੇਰੀ ਮੰਮੀ ਮੈਨੂੰ ਬੋਲਦੀ ਸੀਗੀ।
ਮੈਨੂੰ ਨਾ ਬੁਲਾਈਂ ਫਿਰ।
ਚੱਲ ਕੋਈ ਨਾ, ਤੂੰ ਸ਼ਾਮ ਨੂੰ ਆ ਜੀਂ, ਮੈਂ ਕਰਵਾ ਦੂੰਗੀ। ਹੁਣ ਤੂੰ ਵਗ ਜਾ ਘਰੇ, ਤੇਰੀ ਮੰਮੀ ਉਡੀਕਦੀ ਹੋਊ। ਜਵਾਕਾਂ ਦਾ ਵੀ ਨਾ ਸਿਰੇ ਹੀ ਪਿਆ, ਪੜ੍ਹ ਕੇ ਤਾਂ ਜਮਾਂ ਨਹੀਂ ਰਾਜ਼ੀ ਹੈਗੇ, ਖੇਡਣ ਨੂੰ ਜਿੰਨਾ ਮਰਜ਼ੀ ਕਹਿ ਦੋ।
ਉਹ ਕਾਲੇ।
ਹਾਂ ਜਸ਼ਨ।
ਇਹ ਤਾਂ ਆਪਣਾ ਹੋ ਗਿਆ।
ਹਾਂ, ਇਹ ਤਾਂ ਨਿਬੜ ਗਿਆ।
ਇਹ ਤੋਂ ਬਾਅਦ ਆਪਾਂ ਖਾਲ ਕੰਨੀ ਹੋ ਜਾਂਗੇ।
ਓਏ ਦੁਪਹਿਰਾ ਹੋ ਰਿਹਾ, ਆਰਾਮ ਕਰੇ ਉਹਨੇ 10 ਮਿੰਟ।
ਆਰਾਮ ਵੀ ਕਰਿਆ ਹੋਇਆ, ਨਾਲੇ ਉਹ ਤਾਇਆ ਰਹਿ ਗਿਆ, ਨਾਲੇ ਉਹਨੂੰ ਪੁੱਛਣਾ ਕੋਈ ਕੰਮ ਨਾ ਰਿਹਾ ਹੋਵੇ।
ਚਲ ਆ ਜਾ, ਕੋਈ ਕੰਮ ਹੀ ਆਇਆ ਹੋਊਗਾ ਉਹ।
ਹਾਂ, ਇਹ ਫੇਰ ਕਰ ਲਾਂਗੇ ਆਪਾਂ, ਥੋੜਾ ਆਰਾਮ।
ਸੂੰਡੀ ਵਾਲੀ ਸਪਰੇਅ ਤਾਂ ਕਰਨੀ ਪਊ ਯਾਰ, ਸੂੰਡੀ ਜੀ ਪੈ ਗਈ ਮੈਨੂੰ ਲੱਗਦਾ।
ਕਰ ਦਾਂਗੇ ਫਿਰ, ਉਹਨੂੰ ਪੁੱਛ ਲਾਂਗੇ ਬਿੰਨੀ ਨੂੰ ਆਪਾਂ।
ਆਥਣੇ ਜੇ ਕਰ ਦਿੰਦੇ ਅੱਜ।
ਹਾਂ, ਉਹਨੂੰ ਪੁੱਛ ਕੇ ਆਪਾਂ ਵਧੀਆ ਸਪਰੇਅ ਲੈ ਕੇ ਕਰ ਦਾਂਗੇ।
ਅੱਜ ਆਥਣੇ ਲਿਆਉਣੇ ਆ।
ਹਾਂ।
ਕਿਹੜੇ ਪਾਸੇ ਕੰਮ ਕਰਦੇ ਆ ਮੁੰਡੇ? ਲੈ, ਆਓ ਆਉਂਦੇ ਆ ਮੁੰਡੇ, ਮੈਨੂੰ ਲੱਗਦਾ ਕੰਮ ਨਿਬੇੜਤਾ। ਚੱਲ ਮੈਂ ਐਂ ਕਰਦਾ, ਛਾਵੇਂ ਬਹਿ ਨਾ, ਫਿਰ ਇਹਨਾਂ ਨੂੰ ਪੁੱਛ ਲੂੰਗਾ, ਭਾਈ ਜੇ ਕੰਮ ਕਾਜ ਆ ਮੈਨੂੰ ਦੱਸ ਦਿਓ ਕੋਈ, ਤੁਹਾਡੇ ਨਾਲ ਕਰਾ ਦਿੰਦਾ। ਜੇ ਕੋਈ ਘਰੋਂ ਚਾਹ ਪਾਣੀ ਲਿਆਉਣਾ ਉਹ ਲਿਆ ਦਿੰਦਾ। ਆ ਜਾਓ, ਆ ਜਾਓ, ਆ ਜਾਓ।
ਹੋਰ ਤਾਇਆ?
ਠੀਕ ਹੈ?
ਵਧੀਆ ਸ਼ੇਰਾ, ਵਧੀਆ। ਹੋਰ ਕੰਮ ਕਾਰ ਤਾਂ ਨਿਬੇੜ ਲਿਆ ਸਾਰਾ?
ਓਏ ਹਾਂ ਬਾਪੂ, ਕੰਮ ਤਾਂ ਨਿਬੜਿਆ ਵਰਗੀ ਨੇ ਬਸ। ਉਹ ਇੱਕ ਖਾਲ ਜੀ ਰਹਿ ਗਿਆ ਘੜਨ ਵਾਲਾ, ਬਾਕੀ ਕੰਮ ਨਿਬੇੜਿਆ ਏ। ਧੁੱਪ ਵਾਲੀ ਹੋ ਰਹੀ ਸੀ, ਮੈਂ ਸੋਚਿਆ ਆਰਾਮ ਕਰ ਲਈਏ।
ਉਹ ਬਿਲਕੁਲ ਸਹੀ ਗੱਲ ਆ ਪੁੱਤ, ਤੁਸੀਂ ਐਂ ਕਰੋ, ਪਿਛਲੇ ਪਹਿਰ ਕਰ ਲਿਓ ਕੰਮ, ਹੁਣ ਕਰੋ ਆਰਾਮ ਤੁਸੀਂ। ਬਹੁਤ ਗਰਮੀ ਅੱਤ ਦੀ ਪੈ ਰਹੀ ਹੈ ਬਾਈ, ਕਿਤੇ ਊਂ ਡਿੱਗ ਜਾਓ। ਹੋਰ ਕੰਮ ਕਾਜ ਬੜਿਆ ਕਰਨ ਵਾਲੇ।
ਨਾ ਬਾਪੂ।
ਆਪਦਾ ਧਿਆਨ ਰੱਖੋ ਭਾਈ।
ਤਾਈਓ ਆਰਾਮ ਕਰਨ ਆ ਗਿਆ। ਤੇ ਸੱਚ ਜਾਇਆ ਸੀ ਤੂੰ ਉਧਰ?
ਹਾਂ ਪੁੱਤ, ਉਧਰ ਤਾਂ ਮੈਂ ਜਾ ਆਇਆ, ਕੰਮ ਨਿਬੇੜਿਆ ਸਾਰਾ।
ਉਹ ਚੱਲ ਵਧੀਆ ਰਿਹਾ ਬਾਪੂ, ਉਹਦਾ ਕੰਮ ਨਿਬੇੜਿਆ ਟਾਈਮ ਨਾਲ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਆਪਾਂ ਵੀ ਆੜਤੀਏ ਕੋਲੇ ਜਾਇਆ, 4 ਰੁਪਏ ਲਿਆ ਹਿਸਾਬ ਕਿਤਾਬ ਕਰਕੇ ਉਤੋਂ।
ਉਹ ਹਾਂ ਪੁੱਤ, ਫਿਰ ਆਪਾਂ ਐਂ ਕਰਦੇ ਆਂ, ਆਪਾਂ ਦੋਨੇ ਹੀ ਚੱਲਦੇ ਆਂ, ਆਪਾਂ ਸਾਰਾ ਹਿਸਾਬ ਕਿਤਾਬ ਕਰਿਆ ਆਉਂਦੇ ਆਂ, ਨਾਲੇ ਜਿਹੜਾ ਪਿੰਡ 'ਚ ਦੇਣਾ ਲੈਣਾ ਰਹਿੰਦਾ ਉਹ ਵੀ ਦੇ ਦਾਂਗੇ ਪੁੱਤ, ਨਿਬੇੜ ਦਾਂਗੇ ਸਾਰਾ।
ਉਹ ਤਾਇਆ, ਪਾਣੀ ਪੀਣਾ ਹੈ?
ਉਹ ਬਸ ਬਸ ਸ਼ੇਰਾ, ਮੈਂ ਤਾਂ ਹੁਣੀ ਪੀ ਕੇ ਹਟਿਆ।
ਉਹ ਤਾਇਆ, ਸਾਡਾ ਚੱਲ ਕੰਮ ਕਰੇ ਬਿਨਾ ਸਰਦਾ ਨਹੀਂ, ਤੂੰ ਤਾਂ ਘਰੇ ਬਹਿ ਜਾ ਕਰ, ਤੂੰ ਕਿਉਂ ਧੁੱਪ ਚ ਆਉਣਾ ਇੱਥੇ?
ਉਹ ਪੁੱਤ, ਦੀਪੀ ਘਰੇ ਇਕੱਲੀ ਸੀ, ਮੈਂ ਆਖਿਆ ਮੈਂ ਇਕੱਲਾ ਘਰੇ ਕੀ ਕਰੂੰਗਾ, ਚੱਲ ਖੇਤ ਚੱਲ ਵੜਦੇ ਆਂਗੇ।
ਉਹ ਬਾਪੂ, ਬੇਬੇ ਹੈ ਨਹੀਂ ਸੀ ਘਰ ਫਿਰ?
ਦੀਪੀ ਕਹਿੰਦੀ ਉਹ ਤਾਂ ਪਿੰਡ 'ਚ ਗਈ ਹੋਈ ਹੈਗੀ।
ਉਹ ਚੱਲ ਵਧੀਆ ਬਾਪੂ, ਬਿੰਦ ਬਾਗੀ ਕਿਸੇ ਦੇ ਨਹੀਂ ਕਰੇ, ਉਹ ਦੀਪੀ ਨਾਲ ਹੀ ਲੜੀ ਜਾਂਦੀ ਰਹਿੰਦੀ ਆ ਸਾਰਾ ਦਿਨ।
ਉਹ ਪੁੱਤ, ਤੈਨੂੰ ਤੇਰੀ ਮਾਂ ਦੇ ਸੁਭਾਅ ਦਾ ਤਾਂ ਪਤਾ ਹੈ, ਤੁਸੀਂ ਆਪ ਹੀ ਚੁੱਪ ਰਿਹਾ ਕਰੋ, ਇਹੀ ਚੰਗਾ ਗਾ।
ਉਹ ਬਾਪੂ, ਆਪਾਂ ਤਾਂ ਚੁੱਪ ਰਹਿਣੇ ਆਂਗੇ, ਤੈਨੂੰ ਪਤਾ ਫਿਰ ਵੀ ਦੀਪੀ ਵਾਲੇ ਨਵੀਂ ਨਵੀਂ ਆਈ ਹੈਗੀ ਘਰ 'ਚ। ਜੇ ਇੱਕ ਵਾਰ ਰਿਸ਼ਤੇ 'ਚ ਫਰਕ ਪੈ ਜੇ ਨਾ, ਸਾਰੀ ਉਮਰ ਲੰਘ ਜਾਂਦੀ ਆ, ਠੀਕ ਨਹੀਂ ਹੁੰਦੇ ਹੈਗੇ।
ਤੇਰੀ ਮਾਂ ਨੂੰ ਕਿਹੜਾ ਸਮਝਾਵੇ, ਉਹ ਤਾਂ ਆਪਣੀ ਲੈ ਕੇ ਬਹਿ ਜਾਂਦੀ ਆ, ਨਾਲੇ ਮੇਰੀ ਗੱਲ ਕਿੱਥੇ ਸੁਣਦੀ ਆ ਉਹ।
ਉਹ ਤਾਂ ਭਾਬੀ ਉਹ ਸਿਆਣੀ ਆ ਜਿਹੜੀ ਬੋਲਦੀ ਨਹੀਂ, ਨਹੀਂ ਅੱਜ ਕੱਲ੍ਹ ਦੀਆਂ ਕਿੱਥੇ ਬੋਲਣ ਦਿੰਦੀਆਂ ਨੇ, ਤੈਨੂੰ ਤਾਂ ਪਤਾ ਹੀ ਆ ਨਾਲੇ।
ਪੁੱਤ, ਇਹ ਤਾਂ ਗੱਲ ਤੇਰੀ ਸਹੀ ਆ, ਜੇ ਸਿਆਣੀ ਆ ਤਾਂਹੀਓ ਨਿਭੀ ਜਾਂਦੀ ਆ ਨਾ। ਐ ਤਾਂ ਮੈਨੂੰ ਮੇਰੀ ਧੀ ਤੇ ਮਾਣ ਆ ਗਈ, ਧੀਆਂ ਤੋਂ ਵੱਧ ਕੇ ਆ, ਨੂੰਹਾਂ ਵਾਲਾ ਤਾਂ ਕੰਮ ਹੀ ਨਹੀਂ ਉਹਦੇ ਕੋਲੇ। ਬਸ ਤੇਰੀ ਤਾਈ ਦਾ ਸੁਭਾਅ ਤੈਨੂੰ ਪਤਾ ਕੱਬਾ ਗਾ ਨਾ। ਚਲੋ ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਜੇ ਸਮਝੇ ਆ ਨਾ। ਚਲੋ ਠੀਕ ਆ ਫਿਰ, ਤੁਸੀਂ ਕੱਲ੍ਹ ਟਾਈਮ ਨਾਲ ਆ ਜਾਇਓ ਪੁੱਤ, ਠੀਕ ਹੈ ਨਾ? ਮੈਂ ਚੱਲਦਾ ਫਿਰ ਘਰ।
ਆ ਜਾਊਂਗਾ ਟਾਈਮ ਨਾਲ।
ਹਾਂ।